ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾਵਾਂਗੇ ਆਟੇ ਤੇ ਸੂਜੀ ਦੇ ਨਾਨ। ਇਹ ਨਾਨਾਂ ਨੂੰ ਬਹੁਤ ਹੀ ਵਧੀਆ ਅਸੀਂ ਬਣਾ ਕੇ ਤਿਆਰ ਕਰਾਂਗੇ ਘਰ ਵਿੱਚ, ਜਿਸ ਤਰ੍ਹਾਂ ਅਸੀਂ ਬਾਜ਼ਾਰ ਚੋਂ ਤੰਦੂਰ ਤੇ ਜਾ ਕੇ ਖਾਂਦੇ ਆ ਨਾਨ। ਬਹੁਤ ਹੀ ਵਧੀਆ ਨਾਨ ਬਣਾ ਕੇ ਤਿਆਰ ਕਰਾਂਗੇ, ਬਿਲਕੁਲ ਹੀ ਤੰਦੂਰ ਵਰਗੀ। ਤੁਸੀਂ ਵੇਖ ਸਕਦੇ ਜੀ, ਇੱਕਦਮ ਨਾਨ ਜਿਹੜੇ ਸਾਡੇ ਨਰਮ ਤੇ ਸੌਫਟ ਬਣ ਕੇ ਤਿਆਰ ਹੋਏ ਆ ਤੇ ਖਾਣ ਵਿੱਚ ਵੀ ਬਹੁਤ ਹੀ ਟੇਸਟੀ ਆ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਨਾਨ ਬਣਾ ਕੇ ਤਿਆਰ ਕੀਤੇ। ਇੱਕ ਬਾਉਲ ਸੂਜੀ, ਇਹਨੂੰ ਛਾਣ ਲੈਂਦੇ ਆ। ਸੂਜੀ ਤੁਸੀਂ ਬਰੀਕ ਵੀ ਲੈ ਸਕਦੇ ਜੇ ਤੇ ਮੋਟੀ ਵੀ। ਜੇ ਮੋਟੀ ਹੈ ਤੁਹਾਡੇ ਕੋਲ ਤਾਂ ਤੁਸੀਂ ਇਹਨੂੰ ਗ੍ਰਾਈਂਡਰ ਦੇ ਵਿੱਚ ਪਾ ਕੇ ਤੇ 1 ਮਿੰਟ ਘੁਮਾ ਲੈਣਾ। ਇੱਕ ਬਾਉਲ ਆਟਾ ਪਾਵਾਂਗੇ। ਤੁਸੀਂ ਆਟੇ ਦੀ ਜਗ੍ਹਾ ਤੇ ਮੈਦਾ ਵੀ ਲੈ ਸਕਦੇ ਜੇ। ਇਹਨੂੰ ਵੀ ਅਸੀਂ ਛਾਣ ਲਾਂਗੇ। ਸੂਜੀ ਦੇ ਆਟੇ ਨੂੰ ਅਸੀਂ ਮਿਕਸ ਕਰ ਲੈਂਦੇ ਚੰਗੀ ਤਰ੍ਹਾਂ। ਅੱਧਾ ਕੁ ਚਮਚਾ ਅਜਵਾਇਣ ਲਵਾਂਗੇ। ਅਜਵਾਇਣ ਨੂੰ ਹੱਥਾਂ ਨਾਲ ਕ੍ਰਸ਼ ਕਰਕੇ ਪਾ ਲੈਂਦੇ। ਕ੍ਰਸ਼ ਕਰਨ ਦੇ ਨਾਲ ਇਹਦੇ ਵਿੱਚੋਂ ਸਮੈਲ ਬਹੁਤ ਵਧੀਆ ਆਉਂਦੀ ਹੈ। ਥੋੜ੍ਹਾ ਜਿਹਾ ਨਮਕ, ਛੋਟਾ ਟੀਸਪੂਨ ਬੇਕਿੰਗ ਪਾਊਡਰ, ਥੋੜ੍ਹੀ ਜਿਹੀ ਖੰਡ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਂਦੇ ਚੰਗੀ ਤਰ੍ਹਾਂ। ਇੱਕ ਬਾਉਲ ਤਾਜ਼ੇ ਦਹੀਂ ਦੀ ਲਈ ਆ, ਫਰਿੱਜ ਵਿੱਚ ਨਹੀਂ ਸੀ ਰੱਖਿਆ, ਫਰਿੱਜ ਤੋਂ ਬਾਹਰ। ਇੱਕਦਮ ਠੰਡਾ ਨਹੀਂ ਦਹੀਂ ਲੈਣਾ ਜਦੋਂ ਵੀ ਲੈਣਾ ਇਹਨੂੰ, ਆਟੇ ਨੂੰ ਗੁੰਨਣਾ। ਆਟੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਅਸੀਂ। ਹੁਣ ਅਸੀਂ 1 ਚਮਚਾ ਘਿਓ ਦਾ ਲਵਾਂਗੇ। ਤੁਸੀਂ ਘਿਓ ਦੀ ਜਗ੍ਹਾ ਤੇ ਬਟਰ ਵੀ ਯੂਜ਼ ਕਰ ਸਕਦੇ ਜੇ ਤੇ ਤੇਲ ਵੀ। ਇਹਨੂੰ ਚੰਗੀ ਤਰ੍ਹਾਂ ਅਸੀਂ ਮਸਲ ਲੈਂਦੇ ਆਟੇ। ਆਟਾ ਬਣ ਕੇ ਤਿਆਰ ਆ। ਹੁਣ ਅਸੀਂ ਇਹਨੂੰ ਰੈਸਟ ਤੇ ਰੱਖ ਲੈਂਦੇ 15-20 ਮਿੰਟ। ਉੱਪਰ ਅਸੀਂ ਗਿੱਲਾ ਕਰਕੇ ਪੋਣੇ ਨੂੰ ਦੇ ਦਿੰਦੇ। ਨਾਨ ਬਣਾਉਣ ਵਾਸਤੇ ਪਿੱਠੀ ਤਿਆਰ ਕਰ ਲੈਂਦੇ ਆ। ਤਿੰਨ ਅਸੀਂ ਬੋਇਲ ਆਲੂ ਲਏ ਆ। ਆਲੂਆਂ ਨੂੰ ਅਸੀਂ ਤੋੜ ਲਿਆ ਵਾ। ਇੱਕ ਪਿਆਜ਼ ਲਿਆ, ਇਹਨੂੰ ਬਰੀਕ ਬਰੀਕ ਕੱਟ ਲਿਆ। ਥੋੜ੍ਹਾ ਜਿਹਾ ਧਨੀਆ, ਨਮਕ ਟੇਸਟ ਅਨੁਸਾਰ, ਅੰਬਚੂਰਾ ਪਾਊਡਰ, ਗਰਮ ਮਸਾਲਾ, ਥੋੜ੍ਹੀ ਜਿਹੀ ਅਜਵਾਇਨ, ਇਹਨੂੰ ਹੱਥਾਂ ਨਾਲ ਕ੍ਰਸ਼ ਕਰਕੇ ਪਾ ਲੈਣੀ। ਹਰੀ ਮਿਰਚ ਪੀਸੀ ਹੋਈ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਂਦੇ। ਇਹਨਾਂ ਨੂੰ ਅਸੀਂ ਹੱਥ ਨਾਲ ਮਿਕਸ ਕਰ ਸਕਦੇ। ਆਲੂ ਦੀ ਪਿੱਠੀ ਤਿਆਰ ਕਰ ਲਈ ਅਸੀਂ। ਆਟੇ ਨੂੰ ਚੈੱਕ ਕਰ ਲੈਂਦੇ। ਤਿਆਰ ਹੈ। ਇਹਨੂੰ ਥੋੜ੍ਹਾ ਜਿਹਾ ਅਸੀਂ ਹੋਰ ਹੱਥਾਂ ਨਾਲ ਸੌਫਟ ਕਰ ਲੈਂਦੇ। ਸੂਜੀ ਜਿਹੜੀ ਉਹ ਪਾਣੀ ਪੀ ਲੈਂਦੀ ਆ ਤੇ ਇਸ ਕਰਕੇ ਆਟਾ ਥੋੜ੍ਹਾ ਸਖਤ ਹੋ ਗਿਆ ਵਾ ਤੇ ਇਹਨੂੰ ਥੋੜ੍ਹਾ ਜਿਹਾ ਸੌਫਟ ਕਰ ਲੈਂਦੇ। ਆਟਾ ਤਿਆਰ ਹੈ, ਇਹਦੇ ਪੇੜੇ ਬਣਾ ਲਾਂਗੇ।
ਇਹਦੇ ਵਿੱਚ ਅਸੀਂ ਆਲੂ ਭਰ ਲਾਂਗੇ। ਆਲੂ ਦੀ ਪੀਠੀ ਭਰ ਲੈਨੇ ਆਂ। ਇਸ ਤਰ੍ਹਾਂ ਅਸੀਂ ਗੋਲਾਈ ਵਿੱਚ ਕਰਕੇ ਇਹਨੂੰ ਫੜ ਲੈਣਾ। ਗੋਲ ਪੇੜਾ ਕਰ ਲੈਣਾ। ਪੇੜਾ ਲੈ ਲੈਨੇ ਅਸੀਂ। ਇਹਨੂੰ ਅਸੀਂ ਸੁੱਕੇ ਆਟੇ ਦੇ ਨਾਲ ਡਸਟ ਕਰ ਲੈਨੇ ਆਂ। ਥੋੜ੍ਹਾ ਜਿਹਾ ਅਸੀਂ ਹਰਾ ਧਨੀਆ ਲੈ ਲੈਨੇ। ਇਹਨੂੰ ਅਸੀਂ ਇਸ ਤਰ੍ਹਾਂ ਲਾ ਕੇ ਤੇ ਉੱਪਰੋਂ ਇਹਨੂੰ ਵੇਲਣੇ ਦੇ ਨਾਲ ਵੇਲ ਲੈਨੇ। ਪਾਣੀ ਲਿਆ ਸੀ, ਪਾਣੀ ਨੂੰ ਅਸੀਂ ਬਰੱਸ਼ ਦੇ ਨਾਲ ਇਸ ਤਰ੍ਹਾਂ ਉੱਪਰ ਲਾ ਲੈਨੇ, ਨਾਨ ਦੇ ਉੱਪਰ ਲਾ ਲੈਨੇ। ਤੁਸੀਂ ਨਾਨ ਲੰਬੇ ਵੀ ਬਣਾ ਸਕਦੇ ਜੇ ਤੇ ਗੋਲ ਵੀ ਬਣਾ ਸਕਦੇ ਜੇ। ਇਸ ਤਰ੍ਹਾਂ ਪਾਣੀ ਦੇ ਨਾਲ ਇਹਨੂੰ ਗਰੀਸ ਕਰ ਲੈਣਾ। ਤਵਾ ਗਰਮ ਕਰ ਲਿਆ ਵਾ। ਇਸ ਤਰ੍ਹਾਂ ਜਿਹੜੀ ਸਾਈਡ ਤੋਂ ਅਸੀਂ ਪਾਣੀ ਲਾਇਆ ਸੀ, ਉਸ ਸਾਈਡ ਤੋਂ ਅਸੀਂ ਇਹਨੂੰ ਇਸ ਤਰ੍ਹਾਂ ਪਾ ਲੈਂਦੇ ਤੇ ਹੱਥਾਂ ਦੇ ਨਾਲ ਥੋੜ੍ਹਾ ਜਿਹਾ ਇਸ ਤਰ੍ਹਾਂ ਇਸ ਤਰ੍ਹਾਂ ਘੁੱਟ ਦਿੰਨੇ ਆਂ। ਇਹਨੂੰ ਅਸੀਂ ਫੜ ਕੇ ਤੇ ਇਸ ਤਰ੍ਹਾਂ ਗੈਸ ਦੇ ਉੱਪਰ ਕਰਾਂਗੇ। ਹੌਲੀ ਹੌਲੀ ਅਸੀਂ ਇਹਨੂੰ ਸੇਕ ਲਾਂਗੇ। ਹਲਕਾ ਹਲਕਾ ਅਸੀਂ ਕਰਕੇ ਸੇਕ ਲਿਆ ਇਹਨੂੰ। ਨਾਨ ਸੇਕ ਕੇ ਤਿਆਰ ਆ। ਤੁਸੀਂ ਵੇਖ ਸਕਦੇ ਜੀ, ਬਹੁਤ ਹੀ ਵਧੀਆ ਇਹਦਾ ਕਲਰ ਆਇਆ ਉੱਪਰੋਂ, ਬਿਲਕੁਲ ਵੀ ਇਹ ਕੱਚਾ ਨਹੀਂ ਰਿਹਾ। ਹੁਣ ਅਸੀਂ ਸਾਈਡਾਂ ਤੋਂ ਵੀ ਇਸ ਤਰ੍ਹਾਂ ਸੇਕ ਲਾਂਗੇ। ਬਹੁਤ ਹੀ ਆਸਾਨ ਤਰੀਕੇ ਨਾਲ ਬਣ ਜਾਂਦਾ, ਬਸ ਥੋੜ੍ਹੀ ਮਿਹਨਤ ਲੱਗਦੀ ਹੈ। ਹੁਣ ਅਸੀਂ ਦੂਜੀ ਸਾਈਡ ਤੋਂ ਵੀ ਸੇਕ ਲਈਏ। ਨਾਨ ਸੇਕ ਕੇ ਬਹੁਤ ਵਧੀਆ ਤਿਆਰ ਹੋਇਆ। ਹੁਣ ਅਸੀਂ ਹਲਕਾ ਜਿਹਾ ਇਹਨੂੰ ਪਿੱਛੋਂ ਦੀ ਕਰਦੇ ਰਹੋ। ਤੁਸੀਂ ਵੇਖ ਸਕਦੇ ਜੀ, ਬਿਲਕੁਲ ਤੰਦੂਰ ਦੀ ਤਰ੍ਹਾਂ ਬਣ ਕੇ ਤਿਆਰ ਹੋਇਆ ਨਾਨ। ਇਹਨੂੰ ਥੋੜ੍ਹਾ ਜਿਹਾ ਸੇਕ ਲੈਂਦੇ ਆਂ। ਪਰ ਅਸੀਂ ਇਹਦੇ ਹੁਣ ਘਿਓ ਲਾ ਲਾਂਗੇ। ਤੁਸੀਂ ਘਿਓ ਦੀ ਜਗ੍ਹਾ ਤੇ ਬਟਰ ਵੀ ਯੂਜ਼ ਕਰ ਸਕਦੇ ਜੀ। ਅਸੀਂ ਦੇਸੀ ਘਿਓ ਲਾਇਆ। ਇੱਕ ਪਲੇਟ ਲੈ ਲੈਨੇ। ਨਾਨ ਸਾਡਾ ਬਣ ਕੇ ਤਿਆਰ ਆ। ਬਹੁਤ ਹੀ ਵਧੀਆ ਨਾਨ ਬਣ ਕੇ ਤਿਆਰ ਹੋਇਆ। ਦੂਸਰਾ ਨਾਨ ਵੀ ਅਸੀਂ ਵੇਲ ਲਿਆ ਵਾ ਉਸੇ ਤਰੀਕੇ ਨਾਲ, ਜਿਸ ਤਰ੍ਹਾਂ ਅਸੀਂ ਪਹਿਲਾਂ ਪਾਣੀ ਲਾਇਆ ਸੀ ਇਹਦੀ ਇੱਕ ਸਾਈਡ ਤੇ, ਉਸੇ ਤਰੀਕੇ ਨਾਲ ਅਸੀਂ ਪਾਣੀ ਲਾ ਲਿਆ। ਤੇ ਹੁਣ ਅਸੀਂ ਇਹਨੂੰ ਤਵੇ ਦੇ ਉੱਪਰ ਪਾ ਲਾਂਗੇ ਤੇ ਹੱਥਾਂ ਦੇ ਨਾਲ ਹਲਕਾ ਹਲਕਾ ਇਹਨੂੰ ਦਬਾ ਦਾਂਗੇ। ਤੁਸੀਂ ਵੇਖ ਸਕਦੇ ਜੇ, ਨਾਨ ਬਹੁਤ ਹੀ ਵਧੀਆ ਸੇਕ ਕੇ ਤਿਆਰ ਹੋਇਆ ਵਾ। ਦੋਨਾਂ ਸਾਈਡਾਂ ਤੋਂ ਨਾਨ ਬਹੁਤ ਹੀ ਵਧੀਆ ਸੇਕ ਕੇ ਤਿਆਰ ਹੋਇਆ। ਇਹਦੇ ਉੱਪਰ ਵੀ ਅਸੀਂ ਘਿਓ ਲਾ ਲਾਂਗੇ। ਨਾਨ ਬਣ ਕੇ ਤਿਆਰ ਹੈ। ਇਹ ਨਾਨ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ। ਤੁਸੀਂ ਵੇਖ ਸਕਦੇ ਜੇ, ਦੋਨਾਂ ਸਾਈਡਾਂ ਤੋਂ ਬਹੁਤ ਹੀ ਵਧੀਆ ਸੇਕ ਕੇ ਤਿਆਰ ਹੋਇਆ ਤੇ ਇੱਕਦਮ ਨਰਮ ਵੀ ਆ, ਬਿਲਕੁਲ ਬਾਜ਼ਾਰ ਵਰਗੇ। ਜਿਸ ਤਰ੍ਹਾਂ ਅਸੀਂ ਤੰਦੂਰ ਤੇ ਜਾ ਕੇ ਨਾਨ ਖਾਂਦੇ ਆ, ਉਸੇ ਤਰੀਕੇ ਦੇ ਨਾਨ ਬਣ ਕੇ ਤਿਆਰ ਹੋਏ ਆ। ਇੱਕਦਮ ਨਰਮ ਆ।
ਨਾਨ ਬਣ ਕੇ ਤਿਆਰ। ਇਹ ਨਾਨ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ ਤੇ ਖਾਇਓ। ਵੀਡੀਓ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, subscribe ਕਰਿਓ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।